ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਡੇ ਨਾਲ ਉਸ ਸ਼ਹਿਰ ਦੀ ਗੱਲ ਕਰ ਰਿਹਾ ਕਿ ਜੇ ਕਹਿ ਦਈਏ ਕਿ ਧਰਤੀ ਤੇ ਸਵਰਗ ਜੇ ਕਿਤੇ ਦੇਖਣਾ ਤਾਂ ਬੀਸੀ ਬਰਨਬੀ ਆ ਕੇ ਦੇਖਿਆ ਜਾ ਸਕਦਾ। ਇੰਨੀ ਮਨਮੋਹਕ ਸੁੰਦਰ ਸ਼ਹਿਰ, ਜਿਵੇਂ ਕਿ ਇੰਡੀਆ ਦੇ ਵਿੱਚ ਆਪਾਂ ਕਸ਼ਮੀਰ ਜਾਂਦੇ ਹਾਂ ਜਾਂ ਤੇ ਜਾਂ ਆਪਾਂ ਬੰਬੇ 'ਚ ਜਾ ਕੇ ਕਈ ਜਗ੍ਹਾ ਤੇ ਬਹੁਤ ਸੁੰਦਰ ਜਗ੍ਹਾ ਦੇਖਦੇ ਹਾਂ, ਉਸੇ ਤਰੀਕੇ ਨਾਲ ਕਨੇਡਾ ਦੇ ਵਿੱਚ ਜੇ ਬਹੁਤ ਹੀ ਸੁੰਦਰਤਾ ਦਾ ਨਜ਼ਾਰਾ ਲੈਣਾ ਹੋਵੇ ਤਾਂ ਤੁਸੀਂ ਬੀਸੀ ਨੂੰ ਦੇਖ ਸਕਦੇ ਹੋ। ਬੀਸੀ ਦੇ ਵਿੱਚ ਵੀ ਕਈ ਏਰੀਏ ਨੇ ਜਿੱਥੇ ਕਿ ਬਹੁਤ ਹੀ ਹਰਿਆਲੀ, ਪ੍ਰਦੂਸ਼ਣ ਰਹਿਤ। ਇੱਥੇ ਜਿਹੜਾ ਟੂਟੀਆਂ ਦੇ ਵਿੱਚ ਪਾਣੀ ਆਉਂਦਾ ਨਾ, ਉਹਨੂੰ ਫਿਲਟਰ ਕਰਨ ਦੀ ਲੋੜ ਨਹੀਂ ਪੈਂਦੀ। ਹਵਾ ਜਿਹੜੀ ਆ, ਜਿਹੜਾ ਪ੍ਰਦੂਸ਼ਣ ਹਵਾ ਦਾ, ਉਹ ਮਾਈਨਸ ਤੇ ਜਾਂਦਾ, ਵੱਧ ਤੋਂ ਵੱਧ ਇੱਕ ਤੇ ਚਲਿਆ ਜਾਂਦਾ। ਜਿਵੇਂ ਕਿ ਆਪਣੇ ਕਈ ਸ਼ਹਿਰਾਂ 'ਚ ਤਾਂ ਢਾਈ ਸੌ ਦੇ ਕਰੀਬ, ਦੋ ਸੌ ਪੰਜਾਹ ਕਰੀਬ ਟੱਪਿਆ ਹੁੰਦਾ, ਪਰੰਤੂ ਇੰਨਾ ਵਧੀਆ ਮੌਸਮ ਤੇ ਇੰਨਾ ਵਧੀਆ ਜਲਵਾਯੂ ਇੱਥੇ ਮੈਂ ਦੇਖਣ ਨੂੰ ਮਿਲਿਆ ਮੈਨੂੰ। ਮੈਂ ਪੀਟਰਬਰੋ ਸੀ, ਉੱਥੇ ਵੀ ਤੁਹਾਨੂੰ ਵਾਰ-ਵਾਰ ਮੈਂ ਦਿਖਾਇਆ ਕਿ ਕਿੰਨਾ ਵਧੀਆ ਇੱਥੇ ਦਾ ਮਾਹੌਲ ਆ। ਪਰੰਤੂ ਜਦੋਂ ਮੈਂ ਬੀਸੀ ਆਇਆ ਤਾਂ ਯਾਰ ਜੇ ਸੱਚ ਪੁੱਛੋ ਤਾਂ ਗੱਲ ਹੀ ਹੋਰ ਆ। ਅੱਜ ਮੈਂ ਤੁਹਾਨੂੰ ਜਿਹੜੇ ਏਰੀਏ ਦੇ ਵਿੱਚ ਮੈਂ ਅੱਜ ਚੱਲਿਆ ਉਹ ਦਿਖਾਉਣਾ ਚਾਹੁੰਦਾ, ਤਾਂ ਜੋ ਤੁਸੀਂ ਵੀ ਇਸ ਨਜ਼ਾਰੇ ਦਾ ਮੇਰੇ ਨਾਲ ਰਹਿ ਕੇ ਆਨੰਦ ਮਾਣ ਸਕੋ। ਤੇ ਤੁਸੀਂ ਦੇਖੋ ਕਿ ਕਿੰਨੇ ਵਧੀਆ ਵਿਊ ਨੇ, ਕਿੰਨਾ ਵਧੀਆ ਸ਼ਹਿਰ ਆ। ਤੇ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਬਾਕੀ ਜਿਹੜੀਆਂ ਇਨਫੋਰਮੇਸ਼ਨ ਨੇ, ਜਿਹੜੀਆਂ ਮੈਨੂੰ ਪਤਾ ਲੱਗਦੀਆਂ ਨੇ ਕਿ ਹੁਣ ਕਨੇਡਾ ਵਿੱਚ ਨਵੀਆਂ ਅਪਡੇਟ 'ਚ ਕੀ ਨੇ, ਇਮੀਗ੍ਰੇਸ਼ਨ ਬਾਰੇ ਕੀ ਪਾਲਿਸੀ ਬਣ ਰਹੀ ਆ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੂਗੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਪਰੰਤੂ ਅੱਜ ਮੇਰਾ ਮਕਸਦ ਤੁਹਾਨੂੰ ਇਸ ਸ਼ਹਿਰ ਦੀ ਸੁੰਦਰਤਾ ਦੇ ਰੂਬਰੂ ਕਰਾਉਣਾ, ਉਹ ਤੁਸੀਂ ਜ਼ਰੂਰ ਦੇਖੋ। ਛੋਟੇ ਛੋਟੇ ਏਰੀਏ ਦੇ ਵਿੱਚ ਦੁਕਾਨਾਂ ਬਣੀਆਂ ਹੋਈਆਂ ਨੇ। ਉਹ ਦੇਖੋ ਗਰੋਸਰੀ ਦੀ ਸਾਹਮਣੇ ਜੇ ਤੁਹਾਨੂੰ ਦਿਸੇ ਤਾਂ ਹੰਨਾ ਮੀਟਸ ਐਂਡ ਗਰੋਸਰੀ, ਇੱਧਰ ਫਾਰਮੇਸੀ ਦੀ ਦੁਕਾਨ ਆ। ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਜਾਣੀ ਮਹਿਸੂਸ ਹੁੰਦਾ ਕਿ ਆਪਾਂ ਇੰਡੀਆ ਦੇ ਵਿੱਚ ਹੀ ਫਿਰਦੇ ਹਾਂ। ਐਂ ਜਾਣੀ ਦੁਕਾਨਾਂ ਥੋੜ੍ਹੀਆਂ ਥੋੜ੍ਹੀਆਂ ਦੁਕਾਨਾਂ ਦਾ ਵੀ ਇੱਥੇ ਹੈਗਾ। ਅਤੇ ਪਾਰਕਿੰਗ ਜਿਹੜੀ ਆ ਨਾ, ਆਮ ਤੌਰ 'ਤੇ ਦੇਖੋ ਇਹ ਏਰੀਏ ਦੇ ਵਿੱਚ ਸੜਕਾਂ 'ਤੇ ਹੀ ਪਾਰਕਿੰਗ ਆ। ਆਹ ਦੇਖੋ ਵਿਊ ਜੇ ਦੇਖੋ ਤੁਸੀਂ ਕਿੰਨੇ ਸੋਹਣੇ ਆ ਰਹੇ ਨੇ, ਬਹੁਤ ਸੋਹਣਾ ਵਿਊ ਆ ਇੱਥੇ ਦਾ। ਅਤੇ ਆਹ ਦੇਖੋ ਸਾਹਮਣੇ ਜੇ ਤੁਸੀਂ ਨਜ਼ਰ ਆਵੇ ਤਾਂ ਸ਼ਹਿਰ ਦੇ ਨਾਲ ਨਾਲ ਹੀ ਇੱਕ ਪਰਬਤ ਪਰਬਤ ਆ। ਦੇਖੋ ਬੱਦਲਾਂ ਦੇ ਵਿੱਚ, ਬੱਦਲਾਂ ਦੇ ਨਾਲ ਨਾਲ ਹੀ ਉੱਚੀ ਜਿਵੇਂ ਹਿਮਾਲਿਆ ਆਪਣਾ ਪਰਬਤ ਆ। ਇਹ ਸ਼ਹਿਰ ਜਾਣੀ ਪਰਬਤਾਂ ਦੇ ਵਿਚਕਾਰ ਬਣਿਆ ਹੋਇਆ ਹਨਾ। ਇੱਥੇ ਦਾ ਮੌਸਮ ਵੀ ਜਾਣੀ ਇੰਡੀਆ ਨਾਲ ਮਾੜਾ ਮੋਟਾ ਮੇਲ ਖਾਂਦਾ, ਵੱਧ ਗਰਮੀ ਨਹੀਂ ਅਤੇ ਵੱਧ ਠੰਡ ਨਹੀਂ, ਬਰਫ਼ ਬੁਰਫ ਵੀ ਜਾਣੀ ਠੀਕ ਹੀ ਪੈਂਦੀ ਆ ਕਹਿੰਦੇ ਇੱਥੇ। ਅਤੇ ਜਾਣੀ ਮੌਸਮ ਆ ਦੇਖੋ ਬਹੁਤ ਵਧੀਆ ਇੱਥੇ ਦਾ ਰਹਿੰਦਾ ਆ। ਹੁਣ ਪਰਸੋਂ ਆਏ ਸੀ ਅਸੀਂ, ਥੋੜ੍ਹਾ ਜਿਹਾ ਗਰਮਾਇਸ਼ ਮਹਿਸੂਸ ਹੁੰਦੀ ਸੀ, ਅੱਜ ਤੇ ਬਹੁਤ ਜਾਣਾ ਸੁਹਾਵਣਾ ਜਿਹਾ ਮੌਸਮ ਆ। ਮੈਂ ਕਿਹਾ ਚਲੋ ਵਿਊਅਰਸ ਨੂੰ ਦਿਖਾਉਣਾ ਇੱਥੇ ਦੀ ਕੁਦਰਤ ਦਾ ਹਸੀਨ ਨਜ਼ਾਰਾ, ਜਿਹੜਾ ਕਿ ਤੁਹਾਡੇ ਨਾਲ ਮੈਂ ਅੱਜ ਸਾਂਝਾ ਕਰ ਰਿਹਾ। ਦੇਖੋ ਇੱਥੇ ਨਾ ਜਿਹੜੇ ਲੋਕ ਨੇ ਜੇ ਘਰ ਬਣਾਉਣਾ ਤਾਂ ਘਰ ਬਣਾਉਣ ਦਾ ਜਦੋਂ ਨਕਸ਼ਾ ਪਾਸ ਹੁੰਦਾ ਤਾਂ ਘੱਟੋ ਘੱਟ ਤਿੰਨ ਦਰਖਤ ਜ਼ਰੂਰੀ ਆ ਇੱਥੇ। ਕਹਿੰਦੇ ਇੱਕ ਘਰ ਦੇ ਵਿੱਚ ਨਾ ਲੋਬੀ ਦੇ ਵਿੱਚ ਆਪਣੇ ਤੇ ਇੱਕ ਤਿੰਨ ਦਰਖਤ ਜ਼ਰੂਰੀ ਲਾਉਣੇ ਪੈਂਦੇ ਆ ਹਰ ਇੱਕ ਬੰਦੇ ਨੂੰ, ਤੇ ਤਾਂ ਜਿਹੜਾ ਨਕਸ਼ਾ ਘਰ ਬਣਾਉਣ ਦਾ ਪਾਸ ਹੁੰਦਾ। ਜਿਹੜਾ ਘਰ ਨੇ ਸਿਕਸ ਸਿਸਟਮੈਟਿਕਲੀ ਨੇ ਨਾ, ਉਸੇ ਡਿਜ਼ਾਈਨ ਦੇ ਉਹੀ ਤਰੀਕਾ, ਵੱਡਾ ਛੋਟਾ ਹੋ ਸਕਦਾ। ਜਿਵੇਂ ਦੋ ਬੈਡਰੂਮ ਵਾਲਾ ਘਰ ਆ ਤੇ ਇੱਕ ਬੈਡਰੂਮ ਵਾਲਾ ਘਰ ਆ, ਤੇ ਉਹਦਾ ਥੋੜ੍ਹਾ ਮੋਟਾ ਵੱਡਾ ਛੋਟਾ ਹੋ ਸਕਦਾ। ਜਿਹੜਾ ਅੰਦਰਲਾ ਡਿਜ਼ਾਈਨ ਆ ਤਾਂ ਉਹ ਬਿਲਕੁਲ ਗਵਰਨਮੈਂਟ ਵੱਲੋਂ ਅਪਰੂਵਡ ਜਾਣੀ ਹੁੰਦਾ। ਜੇ ਤੁਸੀਂ ਅੰਦਰ ਮਾੜਾ ਮੋਟਾ ਜਾ ਕੇ ਦੇਖ ਲਓ, ਕੁਛ ਮਾੜਾ ਮੋਟਾ ਫਰਕ ਪਾ ਸਕਦਾ, ਪਰੰਤੂ ਜਿਹੜਾ ਬਾਹਰਲਾ ਨਕਸ਼ਾ ਨਾ ਤੁਹਾਡੇ ਘਰਾਂ ਦਾ ਬਿਲਕੁਲ ਸਹੀ ਆ, ਅਪਰੂਵਡ, ਸਰਕਾਰ ਤੋਂ ਅਪਰੂਵ ਲੈ ਕੇ ਤੁਸੀਂ ਮਕਾਨ ਬਣਾਉਣੇ ਨੇ। ਉਸੇ ਤਰੀਕੇ ਨਾਲ ਇੱਥੇ ਬਹੁਤ ਵਧੀਆ ਤਰੀਕੇ ਨਾਲ ਘਰਾਂ ਦੀ ਉਸਾਰੀ ਕੀਤੀ ਗਈ ਆ। ਘਰਾਂ ਦੇ ਨਾਲ ਨਾਲ ਦੇਖੋ ਉੱਚੀ ਨੀਵੀਂ ਜਗ੍ਹਾ, ਕਿਤੇ ਸੜਕ ਉੱਚੀ ਆ ਗਈ, ਕਿਤੇ ਨੀਵੀਂ ਆ ਗਈ। ਮੈਨੂੰ ਤਾਂ ਇੱਕ ਇੱਕ ਦਿਨ ਤਾਂ ਮੈਨੂੰ ਐਂ ਲੱਗਿਆ ਜਿਵੇਂ ਰੋਜ਼ ਗਾਰਡਨ ਵਾਲਾ ਏਰੀਆ ਨਾ, ਆਪਾਂ ਮੰਨਦੇ ਹਾਂ ਜਿਹੜੇ ਲੁਧਿਆਣੇ ਦੇ ਵਿੱਚ ਆਪਾਂ ਜਾਂਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਵੀ ਆਹ ਯਾਰ ਏਰੀਆ ਜਿਹੜਾ ਯੂਨੀਵਰਸਿਟੀ ਸਾਈਡ ਆ, ਜਿੱਥੇ ਰੋਜ਼ ਗਾਰਡਨ ਆ, ਉੱਥੇ ਚੱਲੀਏ, ਉੱਥੇ ਬਹੁਤ ਵਧੀਆ ਮਹਿਸੂਸ ਹੋਊਗਾ, ਬਹੁਤ ਵਧੀਆ ਫੀਲ ਹੋਊਗਾ ਕਿ ਮੈਂ ਬਹੁਤ ਵਧੀਆ ਜਗ੍ਹਾ ਆਇਆ। ਪਰੰਤੂ ਇੱਥੇ ਤਾਂ ਜਗ੍ਹਾ ਜਗ੍ਹਾ ਇਹ ਸ਼ਹਿਰ ਦੇ ਵਿੱਚ ਰੋਜ਼ ਗਾਰਡਨ ਏਰੀਆ ਹੀ ਲੱਗਦਾ, ਹਰ ਇੱਕ ਜਗ੍ਹਾ ਜਾਣੀ ਐਂ ਲੱਗਦਾ ਜਿਵੇਂ ਰੋਜ਼ ਗਾਰਡਨ 'ਚ ਫਿਰਦੇ ਹੋਈਏ। ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਜਾਣੀ ਜਿਹੜਾ ਕੰਮ ਕਰਦਾ ਉਹ ਆਪਣੇ ਉਨੀ ਕੁ ਕਮਾਈ ਕਰਕੇ ਇਸ ਸੁੰਦਰਤਾ ਦੇ, ਜਿਹੜੀ ਕੁਦਰਤ ਦੀ ਸੁੰਦਰਤਾ ਦਾ ਨਜ਼ਾਰਾ ਲੈ ਰਿਹਾ। ਕੱਲ੍ਹ ਸ਼ਾਮ ਨੂੰ ਜਦੋਂ ਨਾ ਮੈਂ ਘਰੋਂ ਬਾਹਰ ਆਇਆ ਸ਼ਾਮ ਨੂੰ ਸੈਰ ਮੌਕੇ, ਤਾਂ ਮੈਂ ਬਾਹਰ ਆ ਕੇ ਸੜਕ 'ਤੇ ਖੜ੍ਹ ਗਿਆ, ਤਾਂ ਉਹਦੇ ਨੇੜੇ ਹੀ ਦੇਖੋ ਤੁਸੀਂ ਆਹ ਸਾਹਮਣੇ ਜੋ ਦੇਖਦੇ ਹੋ ਨਾ ਪਰਬਤ ਆ, ਦੇਖੋ ਵਿੱਚ ਐਂ ਲੱਗਦਾ ਜਿਵੇਂ ਬੱਦਲ ਉੱਤੇ ਹੀ ਪਏ ਹੁੰਦੇ ਪਰਬਤ, ਤੇ ਉਹਦੇ ਵੱਲ ਦੇਖਣ ਲੱਗ ਗਿਆ ਤੇ ਇੰਨਾ ਵਧੀਆ ਮਹਿਸੂਸ ਹੋਵੇ, ਜਾਣੀ ਤੁਸੀਂ ਯਕੀਨ ਨਹੀਂ ਕਰਨਾ ਕਿ ਮੈਂ ਪੰਦਰਾਂ ਵੀਹ ਮਿੰਟ ਘੱਟੋ ਘੱਟ ਇਸ ਸਾਈਡ ਨੂੰ ਹੀ ਦੇਖਦਾ ਰਿਹਾ। ਮੈਂ ਦੇਖਿਆ ਕਿ ਜਦੋਂ ਕੋਈ ਡਾਕਟਰ ਕੋਲ ਜਾਂਦੇ ਹਾਂ ਆਪਾਂ ਨਾ, ਕਹਿੰਦੇ ਆ ਵੀ ਮੈਨੂੰ ਆਹ ਨਿਗਾਹ ਦੀ ਜਾਂ ਕੋਈ ਹੋਰ ਸਾਹ ਦੀ ਬਿਮਾਰੀ ਆ, ਤਾਂ ਅਗਲਾ ਕਹਿੰਦਾ ਯਾਰ ਸਵੇਰ ਦੀ ਸੈਰ ਕਰੋ, ਤੁਸੀਂ ਹਰਿਆਲੀ ਦੇਖੋ। ਤੇ ਅਰੋਗਤਾ ਵੀ ਮੈਨੂੰ ਲੱਗਦਾ ਲੋਕਾਂ ਦੇ ਵਿੱਚ ਜ਼ਿਆਦਾ ਹੀ ਹੋਊਗੀ ਇੱਥੇ, ਕਿਉਂਕਿ ਜਦੋਂ ਹਰ ਵਕਤ ਜਦੋਂ ਬਾਹਰ ਨਿਕਲਣਾ, ਪ੍ਰਦੂਸ਼ਣ ਰਹਿਤ ਹਰਿਆਲੀ ਦੇਖਣੀ ਆ, ਤੇ ਇਹਨਾਂ ਥੋੜ੍ਹਾ ਥੋੜ੍ਹਾ ਜਿਹਾ ਜਾਣੀ ਮਨ ਦਾ ਭਾਰ ਜਿਹਾ ਵੀ ਹਲਕਾ ਰੱਖਦਾ, ਨਿਗਾਹ ਵੀ ਐਂ ਜਾਣੀ ਹਲਕਾ ਫੁਲਕਾ ਜਿਹਾ ਮਹਿਸੂਸ ਹੁੰਦਾ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤਾਂ ਦੇਖਦੇ ਹਾਂ। ਘੱਟੋ ਘੱਟ ਯਾਰ ਇਹ ਵੀ ਹੈ ਕਿ ਇੱਥੇ ਜਦੋਂ ਸ਼ਾਮ ਹੁੰਦੀ ਆ ਨਾ, ਨੌ ਵਜੇ ਤੱਕ ਚਾਨਣ ਸੂਰਜ ਦਾ ਸ਼ਾਇਦ ਨੇੜੇ ਸੂਰਜ ਦੇ ਕਰਕੇ ਸ਼ਾਮ ਨੂੰ ਨੌ ਵਜੇ ਤੱਕ ਜਾਣੀ ਚਾਨਣ ਹੀ ਮਹਿਸੂਸ ਹੁੰਦਾ ਰਹਿੰਦਾ, ਰੋਸ਼ਨੀ ਸੂਰਜ ਦੀ ਮਹਿਸੂਸ ਹੁੰਦੀ ਆ। ਜਿਵੇਂ ਕਿ ਇੰਡੀਆ ਦੇ ਵਿੱਚ ਤਾਂ ਆਪਾਂ ਅੱਠ ਵਜੇ ਨਾ ਕਾਫੀ ਡਾਰਕ ਹੋ ਜਾਂਦਾ, ਨਹੀਂ ਤਾਂ ਸੱਤ ਵਜੇ ਹੋ ਜਾਂਦਾ, ਅੱਠ ਵਜੇ ਤਾਂ ਮਸਾਂ ਹੀ ਹੁੰਦਾ ਵੀ ਅੱਠ ਵਜੇ ਤੱਕ ਆਪਣਾ ਡਾਰਕਨੈਸ ਮਹਿਸੂਸ ਹੋਵੇ। ਇੱਥੇ ਤਾਂ ਜਾਣੀ ਨੌ ਵੱਜ ਜਾਂਦੇ ਨੇ ਜੇ ਆਪਾਂ ਰੋਸ਼ਨੀ ਦੇਖਦੇ ਰਹਿੰਦੇ ਹਾਂ। ਸਾਹਮਣੇ ਬੱਚਿਆਂ ਦਾ ਪਾਰਕ ਆ, ਮੈਂ ਬੱਚਿਆਂ ਨੂੰ ਖਿਡਾ ਕੇ ਗਿਆ ਸੀ ਕੱਲ੍ਹ, ਇੱਥੇ ਦੇਖਣ ਆਇਆ ਸੀਗਾ। ਮੈਂ ਤਾਂ ਕਿਹਾ ਜੀ ਮੈਂ ਯਾਰ ਮਾੜਾ ਮੋਟਾ ਕੰਮ ਬਹੁਤ ਵੀ ਕੰਮ ਨਹੀਂ, ਮੈਂ ਤਾਂ ਘੁੰਮਣ ਆਇਆ ਇੱਥੇ, ਮੈਂ ਬੱਚਿਆਂ ਨੂੰ ਘੁਮਾਉਣ ਆਇਆ। ਤਾਂ ਦੇਖੋ ਹਰ ਇੱਕ ਜਗ੍ਹਾ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ ਛੋਟੀਆਂ ਛੋਟੀਆਂ ਪਾਰਕਾਂ ਬਣੀਆਂ ਹੋਈਆਂ ਨੇ, ਜਿੱਥੇ ਤੁਸੀਂ ਖੁਦ ਵੀ ਇੰਜੋਏ ਕਰ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਇੰਜੋਏ ਕਰ ਸਕਦੇ ਹੋ। ਦੇਖੋ ਵਿਊ ਦੇਖੋ ਗਾਇਸ, ਦੇਖੋ ਸਾਹਮਣੇ ਨੂੰ ਸੜਕ, ਹਰਿਆਲੀ ਤੇ ਸੜਕਾਂ ਦਾ ਸੁੰਦਰੀਕਰਨ ਕਿੰਨੇ ਵਧੀਆ ਤਰੀਕੇ ਨਾਲ ਦੇਖੋ, ਬਹੁਤ ਵਧੀਆ ਮਹਿਸੂਸ ਹੁੰਦਾ। ਕੁਦਰਤ ਦਾ ਜਾਣੀ ਸਵਰਗ ਦੇਖਣਾ ਧਰਤੀ ਦਾ, ਤਾਂ ਮੰਨੋ ਵੀ ਆਹ ਜਗ੍ਹਾ ਬਿਹਤਰ ਆ। ਬੰਦਾ ਜੇ ਦੇਖਣਾ ਚਾਹੇ ਤਾਂ ਇੱਥੇ ਆ ਕੇ ਬੰਦਾ ਘੁੰਮ ਫਿਰ ਕੇ ਦੇਖ ਸਕਦਾ। ਪੈਸੇ ਤਾਂ ਜ਼ਰੂਰ ਲੱਗਦਾ, ਪਰੰਤੂ ਸਕੂਨ ਬਹੁਤ ਵਧੀਆ ਮਿਲਦਾ ਜੇ ਆਉਣ ਦਾ ਸਮਾਂ ਮਿਲੇ। ਜਿਹਦੇ ਕੋਲ ਜਾਣੀ ਹੈ ਕੋਈ ਪੈਸਾ ਵਗੈਰਾ ਹੈ ਨਾ, ਉਹਨੂੰ ਇਹ ਜਿਹੀਆਂ ਜਗ੍ਹਾਵਾਂ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਆ। ਮੈਂ ਤਾਂ ਇਹ ਸੁਜੈਸ਼ਨ ਹੀ ਕਰਦਾ ਕਿ ਇਹੋ ਜਿਹੀਆਂ ਜਗ੍ਹਾ 'ਤੇ ਜ਼ਰੂਰ ਆਉਣਾ ਚਾਹੀਦਾ। ਦੋਸਤੋ, ਕੁਦਰਤ ਦੀਆਂ ਹਸੀਨ ਵਾਦੀਆਂ ਦਾ ਨਜ਼ਾਰਾ ਜ਼ਰੂਰ ਦੇਖੋ। ਅਪਾਰਟਮੈਂਟ ਦੇਖੋ ਕਿੰਨੇ ਸੋਹਣੇ ਨੇ। ਦੇਖੋ ਪਰਬਤ ਦੇ ਨਾਲ ਨਾਲ ਜਿਹੜਾ ਇਨਸਾਨ ਇਹ ਅਪਾਰਟਮੈਂਟਾਂ ਦੇ ਵਿੱਚ ਰਹਿੰਦਾ ਹੋਊਗਾ, ਦੇਖੋ ਕਿੰਨਾ ਵਧੀਆ ਫੀਲ ਕਰਦਾ ਹੋਊਗਾ। ਨਾਲ ਪਰਬਤ ਤੇ ਨਾਲ ਅਪਾਰਟਮੈਂਟ, ਜਿਹੜਾ ਉੱਪਰਲੀ ਬਿਲਡਿੰਗ ਜਿਹੜਾ ਮੈਂ ਕਹਿੰਦਾ ਵੀ ਨਜ਼ਾਰਾ ਲੈਂਦਾ ਉਹ ਪੂਰਾ ਦੇਖਣ ਨੂੰ। ਤੇ ਜੇ ਇਹੋ ਜਿਹੀ ਜਗ੍ਹਾ ਆਉਣ ਦਾ ਮਿਲੇ ਤਾਂ ਮੈਂ ਕਿਹਾ ਜ਼ਰੂਰ ਆਏ ਸਰ। ਇਹ ਜਿਵੇਂ ਕਿ ਇੰਡੀਆ ਦਾ ਮੁੰਬਈ ਤੇ ਕਨੇਡਾ ਦਾ ਬੀ ਸੀ, ਬੀਸ ਬਰਨ। ਤੇ ਜੇ ਇੱਥੇ ਆ ਕੇ ਜਾਣੀ ਤੁਸੀਂ ਦੇਖੋ ਨਾ, ਤਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਇਹਨੂੰ ਦੇਖ ਕੇ ਜ਼ਰੂਰ ਵਧੀਆ ਫੀਲ ਮਹਿਸੂਸ ਕਰੋਗੇ ਕਿ ਕਿੰਨਾ ਸੋਹਣਾ ਹਸੀਨ ਵਾਦੀਆਂ ਦਾ ਨਜ਼ਾਰਾ। ਦੇਖੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜ਼ਰੂਰ ਦੇਖਿਓ ਟਾਈਮ ਕੱਢ ਕੇ।
ਜ਼ਰੂਰ ਟਾਈਮ ਕੱਢ ਕੇ ਤੁਸੀਂ ਇੱਥੇ ਦਾ ਨਜ਼ਾਰਾ ਦੇਖੋਗੇ, ਮੈਨੂੰ ਜ਼ਰੂਰ ਆਸ ਆ ਤੁਹਾਡੇ ਤੇ। ਮੈਂ ਚੌਂਕ 'ਚ ਖੜ੍ਹਾ, ਉਹ ਦੇਖੋ ਸੜਕ ਤੋਂ ਹਰ ਜਗ੍ਹਾ ਸੜਕ ਦੇ ਆਲੇ ਦੁਆਲੇ ਨਾ ਇੰਨਾ ਸੋਹਣਾ ਦਰਖਤਾਂ ਦਾ ਝੁੰਡ ਬਣਾਏ ਹੋਏ ਨੇ, ਬਹੁਤ ਸੋਹਣੀਆਂ ਸੜਕਾਂ ਬਣਾਈਆਂ ਹੋਈਆਂ ਨੇ, ਬਹੁਤ ਸੋਹਣੇ ਦੁਕਾਨਾਂ, ਮਕਾਨ ਬਹੁਤ ਸੋਹਣੇ ਬਣਾਏ ਹੋਏ ਨੇ। ਜਾਣੀ ਜ਼ਿੰਦਗੀ ਦੇ ਬੰਦਾ ਆਇਆ ਤਾਂ ਜ਼ਰੂਰ ਇਹੋ ਜਿਹੀਆਂ ਜਗ੍ਹਾਵਾਂ ਦੇ ਵੀ ਦਰਸ਼ਨ ਕਰਨੇ ਚਾਹੀਦੇ। ਦਰਸ਼ਨ ਹੀ ਮੰਨੋ ਜਾਂ ਦੇਖਣੇ ਜ਼ਰੂਰ ਚਾਹੀਦੇ, ਦਰਸ਼ਨ ਤਾਂ ਪਵਿੱਤਰਤਾ ਹੁੰਦੀਆਂ ਨੇ ਤੇ ਦੇਖਣੇ ਜ਼ਰੂਰ ਚਾਹੀਦੇ ਨੇ। ਬਾਜ਼ਾਰ ਤੋਂ ਆਏ ਜੀ, ਥੋੜ੍ਹੇ ਜਿਹੇ ਅੱਗੇ ਜਾ ਕੇ ਹੀ ਦੇਖੋ ਚੌਂਕ ਆ, ਚੌਂਕ ਦੇ ਨਾਲ ਦੇਖੋ ਫੇਰ ਖੁੱਲ੍ਹੀ ਜਗ੍ਹਾ, ਖੁੱਲ੍ਹੀ ਦੇਖੋ, ਉਹ ਦੇਖੋ ਪਰਬਤ ਆ, ਦੇਖੋ ਹਰਿਆਲੀ, ਦਰਖਤਾਂ ਦੀ ਸੁੰਦਰਤਾ, ਤੁਸੀਂ ਯਾਨੀ ਵਧੀਆ ਫੀਲ ਕਰੋਗੇ। ਤਾਂ ਹੀ ਲੋਕ ਮੈਨੂੰ ਲੱਗਦਾ ਵੀ ਇਹ ਤਾਂ ਜਿਹੜੇ ਅਮੀਰ ਲੋਕ ਵੀ ਨੇ ਨਾ, ਉਹ ਵੀ ਕਹਿੰਦੇ ਆ ਕਿ ਅਸੀਂ ਕੁਝ ਸਮਾਂ ਬਾਹਰਲੇ ਦੇਸ਼ ਕਨੇਡਾ ਵਗੈਰਾ 'ਚ ਲਾ ਕੇ ਆਈਏ ਜਾਂ ਉੱਥੇ ਦੇ ਜਲਵਾਯੂ ਦਾ ਨਜ਼ਾਰਾ ਲੈ ਕੇ। ਮੈਂ ਤੁਹਾਨੂੰ ਉੱਚੀ ਜਗ੍ਹਾ ਖੜ੍ਹ ਕੇ ਨਾ ਇੱਕ ਵਾਰ ਫੇਰ ਕੁਦਰਤ ਦੀ ਵਾਦੀਆਂ ਦੇ ਨਜ਼ਾਰਾ ਪਰਬਤ ਦਾ ਦਿਖਾ ਰਿਹਾ, ਕਿਉਂਕਿ ਉਹ ਨੀਵੀਂ ਜਗ੍ਹਾ ਕਰਕੇ ਸਾਹਮਣੇ ਸ਼ੋਪਸ ਵਗੈਰਾ ਆ ਗਈਆਂ ਜੀ, ਉੱਚੀਆਂ ਬਿਲਡਿੰਗਾਂ ਆ ਗਈਆਂ ਜੀ, ਇਸ ਲਈ ਥੋੜ੍ਹਾ ਜਿਹਾ ਨਹੀਂ ਸਹੀ ਤਰੀਕੇ ਨਾਲ ਆ ਰਹੀ ਸੀਗੀ ਨਾ ਸੀਨ। ਹੁਣ ਮੈਂ ਤੁਹਾਨੂੰ ਸਾਰੇ ਆਲੇ ਦੁਆਲੇ ਜਿੱਥੇ ਤੱਕ ਨਿਗਾਹ ਜਾਂਦੀ ਆ, ਦੇਖੋ ਪਰਬਤਾਂ ਦੇ ਵਿਚਾਲੇ ਜਿਵੇਂ ਸ਼ਹਿਰ ਲੁਕਿਆ ਹੁੰਦਾ ਨਾ, ਬੱਦਲਵਾਈ ਪਰਬਤ ਇਹਦੇ ਉਸ ਤਰੀਕੇ ਨਾਲ ਆ। ਤੇ ਆਹ ਦੇਖੋ ਕਿੰਨਾ ਸੋਹਣਾ ਵਿਊਜ਼ ਇੱਥੋਂ ਆ ਰਿਹਾ ਤੇ ਤੁਸੀਂ ਵੀ ਇਹਦਾ ਬਹੁਤ ਵਧੀਆ ਆਨੰਦ ਮਾਣੋ। ਕੁਦਰਤ ਦੇ ਸੁਹੱਪਣ ਦੀ ਸੈਰ ਜਿੰਨਾ ਮੈਨੂੰ ਵਧੀਆ ਲੱਗਿਆ, ਮੈਂ ਤੁਹਾਨੂੰ ਦਿਖਾਇਆ ਵੀ ਆਹ ਏਰੀਆ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਚਾਹੁੰਦਾ ਕਿ ਤੁਸੀਂ ਵੀ ਇਹਨੂੰ ਦੇਖ ਕੇ ਜ਼ਰੂਰ ਦੱਸੋ ਕਿ ਤੁਹਾਨੂੰ ਕਿਵੇਂ ਲੱਗਿਆ। ਬਾਕੀ ਜਾਣਕਾਰੀਆਂ ਜਿਹੜੀਆਂ ਵੀ ਆਉਣਗੀਆਂ ਤੁਹਾਨੂੰ ਇੱਥੇ ਮੈਂ ਰਹਿੰਦਾ ਹੋਇਆ ਜਿਹੜੀਆਂ ਜਾਣਕਾਰੀਆਂ ਮੇਰੇ ਕੋਲ ਆਉਣਗੀਆਂ, ਜਾਂ ਮੈਂ ਕੋਸ਼ਿਸ਼ ਕਰੂੰਗਾ ਜਾਣਕਾਰੀਆਂ ਲੈ ਕੇ ਤੁਹਾਡੇ ਤੱਕ ਪਹੁੰਚਾਉਣ ਦੀ, ਕਿਵੇਂ ਇਮੀਗ੍ਰੇਸ਼ਨ ਦਾ ਕੀ ਹਾਲ ਆ, ਕਿਵੇਂ ਸਰਕਾਰ ਦੇ ਰੂਲਜ਼ ਐਂਡ ਰੈਗੂਲੇਸ਼ਨ ਕਿਹੜੇ ਤਰੀਕੇ ਨਾਲ ਹੁਣ ਬਣਾ ਰਹੇ ਨੇ ਤੇ ਲੋਕ ਕਿਹੜੇ ਤਰੀਕੇ ਨਾਲ ਇੱਥੇ ਆ ਸਕਦੇ ਨੇ ਤੇ ਕਿਹੜਾ ਵਰਕ ਪਰਮਿਟ 'ਤੇ ਆਉਣਾ ਵਧੀਆ ਜਾਂ ਪੀ ਆਰ ਬੇਸ 'ਤੇ ਆਉਣਾ ਵਧੀਆ ਜਾਂ ਵਿਜ਼ਟਰ ਵੀਜ਼ੇ 'ਤੇ, ਸਪਾਊਸ ਵੀਜ਼ੇ 'ਤੇ। ਮੇਰੀ ਮੇਰੇ ਮਨ ਦੀ ਇੱਛਾ ਕਿ ਮੈਂ ਤੁਹਾਨੂੰ ਜਾਣਕਾਰੀ ਲੈ ਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਂਦਾ ਰਹਾਂ। ਤੁਸੀਂ ਮੇਰਾ ਬਲੌਗ ਜ਼ਰੂਰ ਦੇਖਦੇ ਰਿਹਾ ਕਰੋ ਤੇ ਮੈਨੂੰ ਜਾਣੀ ਆਇਆ ਵੀ ਕਹਿੰਦੇ ਨੇ ਨਾ ਕਨੇਡਾ ਜਾ ਕੇ ਕਈ ਜੀਅ ਨਹੀਂ ਲੱਗਦਾ, ਪਰੰਤੂ ਮੇਰਾ ਇੰਨਾ ਵਧੀਆ ਜੀਅ ਲੱਗਿਆ ਹੋਇਆ ਨਾ, ਤੇ ਮੈਂ ਤੁਹਾਡੇ ਨਾਲ ਹਰ ਗੱਲ ਆਪਦੀ ਸਾਂਝੀ ਕਰਦਾ, ਅੱਗੇ ਵੀ ਜਾਣੀ ਜਿਹੜੀ ਗੱਲਬਾਤ ਆ ਸਾਂਝੀ ਕਰਦਾ ਰਹੂੰਗਾ। ਹੁਣ ਮੈਨੂੰ ਇਜਾਜ਼ਤ ਦਿਓ, ਫੇਰ ਅਗਲੇ ਬਲੌਗ ਵਿੱਚ ਮੈਂ ਤੁਹਾਨੂੰ ਅਗਲੀ ਜਾਣਕਾਰੀ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।